ਪਹੁੰਚੇ ਆ ਸਾਰੇ, ਟੁੱਟੇ ਹੋਏ ਦਿਲ ਨਾਲ ਪਹੁੰਚੇ ਨੇ ਸਾਰੇ। ਕਦੀ ਇੰਜ ਵੇਖਿਆ ਨਹੀਂ ਕਦੀ ਕੋਈ ਘਰ ਦਾ ਇੱਕ ਜੀ ਚਲੇ ਜਾਵੇ ਤੇ ਦੂਸਰਾ ਜੀ ਇਹ ਕਵੇ ਕਿ ਜਸਟ ਵੇਟ, ਪੰਦਰਾਂ ਦਿਨ ਵੇਟ ਕਰ, ਮੈਂ ਆ ਰਿਹਾ। ਇੱਦਾਂ ਹੋਇਆ ਨਹੀਂ ਕਦੀ। ਤੇ ਮਾਰਕਿੰਗ ਵੀ ਕਰ ਜਾਏ ਕਿ ਆਹ ਕਬਰ ਤੇਰੀ ਹੈ ਤੇ ਆਹ ਕਬਰ ਮੇਰੀ ਹੈ, ਇੱਦਾਂ ਹੋਇਆ ਨਹੀਂ। ਸਦਮਾ ਮਾਂ ਦੇ, ਅੰਮੀ ਦੇ, ਮਾਤਾ ਜੀ ਦੇ ਜਾਣ ਦਾ ਬੜਾ ਸੀ, ਲੇਕਿਨ ਪੰਦਰਾਂ ਦਿਨ ਬਾਅਦ ਉਹੀ ਮਕਾਮ ਆ, ਚਿੱਟੀਆਂ ਚੁੰਨੀਆਂ, ਚਿੱਟੇ ਸੱਥਰ ਵਿਛੇ ਹੋਏ ਆ, ਇਹਨਾਂ ਕੱਪੜਿਆਂ ਚੋਂ ਅਜੇ ਹੰਝੂ ਸੁੱਕੇ ਨਹੀਂ, ਉਸੇ ਮਕਾਮ ਤੇ, ਉਸੇ ਹੀ ਪਿੰਡ, ਉਸੇ ਹਾਲ ਵਿੱਚ ਫਿਰ ਬੈਠੇ ਆ, ਵੈਣ ਸੁਣ ਰਹੇ ਆ, ਦੁਆਵਾਂ ਸੁਣ ਰਹੇ ਆ। ਅੱਜ ਦੀ ਜਿਹੜੀ ਇਹ ਸੀਗਾ, ਇਹਨੂੰ ਮਗਫਰਤ ਲਈ ਦੁਆ ਕਹਿੰਦੇ, ਜਿੱਦਾਂ ਮਾਫੀ ਮੰਗਣ ਲਈ, ਜਿੱਦਾਂ ਆਪਾਂ ਲੋਕ ਕਰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਅੰਤਮ ਅਰਦਾਸ ਕਰਦੇ ਹਾਂ ਜਿਹੜੀ ਕਿ ਐ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਇਸੇ ਤਰ੍ਹਾਂ ਅਹਿਲੇ ਇਸਲਾਮ ਲੋਕ ਮਗਫਰਤ ਲਈ, ਮਾਫੀ ਲਈ ਦੁਆ ਮੰਗਦੇ ਆ। ਤੇ ਹਿੰਦੂਇਜ਼ਮ ਵਿੱਚ ਜਿਵੇਂ ਗਰੁੜ ਦਾ ਪਾਠ ਹੈ, ਸਾਰਾ ਆਪਣੇ ਆਪਣੇ ਮਜ਼ਹਬਾਂ ਦਾ। ਲੇਕਿਨ ਮੌਸਮ ਬੜਾ ਉਦਾਸ ਹੈ, ਫਿਜ਼ਾ ਬੜੀ ਉਦਾਸ ਹੈ, ਸਮਝ ਨਹੀਂ ਲੱਗ ਰਹੀ ਕਿ ਕੋਈ ਦਿਨ ਸੁੱਕਾ ਨਹੀਂ ਜਾ ਰਿਹਾ। ਕਦੀ ਵੱਡੇ ਵੱਡੇ ਸਤੰਭ ਗਿਰ ਰਹੇ ਆ, ਕਦੀ ਭੱਲਾ ਸਾਹਿਬ ਚਲ ਜਾਂਦੇ ਆ, ਉਸਤਾਦ ਚਰਨਜੀਤ ਅਹੂਜਾ ਚਲ ਜਾਂਦਾ, ਪੰਜਾਬ ਦਾ ਸਭ ਤੋਂ ਸੋਹਣਾ ਮੁੰਡਾ ਰਾਜਵੀਰ ਜਵੰਦਾ, ਐਡਾ ਖੂਬਸੂਰਤ ਬੱਚਾ ਚਲੇ ਜਾਂਦਾ ਹੈ। ਤੇ ਆਹ ਜਿਹੜਾ ਵਾਕਿਆ ਹੈ, ਇਹ ਤੇ ਜੱਗੋਂ ਤੇਰਵਾਂ ਆਇਆ ਕਿ ਪਹਿਲਾਂ ਮਾਂ ਚਲੀ ਗਈ, ਪੰਦਰਾਂ ਦਿਨ ਬਾਅਦ ਖਾਨ ਸਾਹਿਬ ਜੀ ਦੇ ਯਾਨੀ ਵਾਲਦੈਨ ਹੀ ਚਲੇ ਗਏ। ਐਡਾ ਪਿਆਰਾ ਆਰਟਿਸਟ, ਸਾਡਾ ਛੋਟਾ ਵੀਰ, ਭਰਾਵਾਂ ਵਰਗਾ, ਬੱਚਿਆਂ ਵਰਗਾ। ਰੱਬ ਸੋਹਣਾ ਇਹਨਾਂ ਨੂੰ ਸਬਰ ਦੇਵੇ ਔਰ ਜਿਨ੍ਹਾਂ ਦੇ ਵੀ ਅੰਮੀ, ਅੱਬੂ, ਮਾਤਾ ਜੀ, ਪਿਤਾ ਜੀ ਜਿਉਂਦੇ ਨੇ ਮਾਪੇ, ਉਹਨਾਂ ਦਾ ਦੇਰ ਤੱਕ ਸਾਇਆ ਰਵੇ, ਇਹੀ ਦੁਆ ਕਰਦੇ ਹਾਂ। ਮਾਂ ਬਾਪ ਤੋਂ ਬਾਅਦ ਨਾ ਇੱਦਾਂ ਲੱਗਦਾ ਜਿੱਦਾਂ ਉਜੜਿਆ ਹੋਇਆ ਗੁਲਸ਼ਨ, ਉਜੜਿਆ ਹੋਇਆ ਬਾਗ, ਕਿਉਂਕਿ ਮਾਲੀ ਨਹੀਂ ਰਿਹਾ, ਪਾਣੀ ਦੇਣ ਵਾਲਾ ਹੀ ਨਹੀਂ ਰਿਹਾ, ਜੜ੍ਹਾਂ ਹੀ ਖਤਮ ਹੋ ਜਾਂਦੀਆਂ ਕਈ ਵਾਰੀ। ਇਹ ਦੋਨੇ ਭਾਈ ਨੇ ਔਰ ਭੈਣਾਂ ਨੇ, ਸਾਰੇ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਬਲ ਬਖਸ਼ੇ, ਉਹਦੀ ਰਜ਼ਾ 'ਚ ਰਹਿਣ, ਸਿਦਕ 'ਚ ਰਹਿਣ, ਦੀਨ ਤੋਂ ਇੱਧਰ ਉੱਧਰ ਨਾ ਜਾਣ, ਇਮਾਨ ਨਾ ਡੋਲੇ। ਕਈ ਵਾਰੀ ਇਮਾਨ ਵੀ ਡੋਲ ਜਾਂਦਾ, ਦੀਨ ਡੋਲੇ ਵੀ ਰੱਬਾ ਤੂੰ ਇੰਜ ਕਿਉਂ ਕੀਤਾ, ਪਰ ਉਹਦੇ ਨਾਲ ਡਾਢੇ ਨਾਲ ਕੋਈ ਸ਼ਿਕਵਾ ਨਹੀਂ ਕਰ ਸਕਦਾ। ਉਹਦੇ ਹੁਕਮ ਅੱਗੇ ਵਲੀਆਂ, ਪੀਰਾਂ, ਪੈਗੰਬਰਾਂ, ਗੁਰੂਆਂ, ਸੰਤਾਂ ਸਭ ਨੂੰ ਸਿਰ ਝੁਕਾਉਣਾ ਪਿਆ, ਤਾਂ ਅਸੀਂ ਵੀ ਸਿਰ ਝੁਕਾਉਣੇ ਹਾਂ। ਤੁਹਾਡੀ ਮਿਹਰਬਾਨੀ, ਬਹੁਤ ਮਿਹਰਬਾਨੀ।